ਆਗਰ ਗੁਰਮੀਕਾ ਕਾਲਾਵਾੜਾ ਵਾਹੀ ਗੁਰਮੀਕੀ ਪਤੇ ਸਤਿਗੁਰਾਂ ਦੀ ਮਿਹਰ ਦੇ ਨਾਲ ਬੀਬੀ ਗੋਲਦਾ ਜੀ ਚੈਰੀਟੇਬਲ ਹਸਪਤਾਲ ਵੱਲੋਂ ਸਾਡੇ ਮਾਪੇ ਸਪੈਕਟਾ ਪ੍ਰਕਾਸ਼ ਸਿੰਘ ਜੀ ਵੱਲੋਂ ਸਾ ਸੰਗਤ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਛੀਵੀ ਜੋਤ ਦੇ ਪਿੱਛੇ ਜਿਹੜੇ ਲੰਗੇ ਨੇ ਉਹਨਾਂ ਨੂੰ ਸਮਰਪਿਤ ਕਰਕੇ ਅੱਜ ਬਾਬਾ ਬਲਵੰਤ ਬਾਜਾ ਦਾ ਛੀਵੀ ਵੀ ਆਇਆ ਹੈ ਉਹ ਸਾ ਸੰਗਤ ਕਰੋ ਸੰਗਤ ਦੀ ਸੇਵਾ ਵਾਸਤੇ ਸਭ ਗਤੀ ਰਸਨਾ ਨੂੰ ਮਿੱਠਾ ਜਲੀ ਅਗੇ ਜਲ ਜੀ ਦੇ ਵਾਸਤੇ ਹੋਰ ਕਈ ਤਰ੍ਹਾਂ ਦੀਆਂ ਹੋਰ ਵਸਤੂਆਂ ਦੇ ਨਾਲ ਤਨਾਲ ਗੁਰੂ ਕੇ ਲੰਗਰ ਪੂਰੀ ਸ਼ੋਲੇ ਦੇ ਬੜਾ ਕੁ ਨਿਆਰਾ ਪ੍ਰਸਾਰ ਇਹ ਸਭੀ ਦੀ ਸੇਵਾ ਜਸ ਹਸਤਾਵਨ ਕੀਤੀ ਜਾ ਰਹੀ ਹੈ ਸਾਨੂੰ ਇੱਥੇ ਚੀਜ਼ ਮਹਾਂਪੁਰਖਾਂ ਨੇ ਸਖਾਈ ਹੈ ਕਿ ਸੰਗਤਾਂ ਵਿੱਚ ਆਪ ਰੱਬ ਵਸਦਾ ਸੰਗਤਾਂ ਵਿੱਚ ਹੀ ਗੁਰੂ ਜੀ ਦਾ ਵਾਸਾ ਹੈ ਸੰਗਤ ਦੀ ਸੇਵਾ ਨਾਲ ਹੀ ਸਾਡੇ ਕੰਮ ਬਦਲ ਰਹੇ ਨੇ ਸੋ ਇੱਕੋ ਬਰ ਉਹ ਤੇ ਸੰਗਤ ਦੀ ਸੇਵਾ ਕਰਕੇ ਅਸੀਂ ਸੰਤਾਂ ਦੀ ਖੁਸ਼ੀ ਲੈ ਸਕੀਏ ਇਸ ਭਾਵਨਾ ਦੇ ਸ਼ਮੀਲ ਦੀ ਸੇਵਾ ਲਈ ਕੀ ਲਈ ਰਾਜ ਰੋਜੀ ਕਾ ਖਾਸ ਰਾਏ ਬੁਰੀ ਕੀ